ਨਾ ਅਸੀਂ ਜੀਵ ਦਾ ਆਉਣਾ ਸਾਂਭਿਆ, ਨਾ ਇਹਦਾ ਜਾਣਾ ਸਾਂਭਿਆ। ਆਉਣ ਦੀ ਗੱਲ ਤਾਂ ਕਰਾਂ, ਸਟੇਜ ਤੇ ਕਰ ਨਹੀਂ ਸਕਦੇ। ਮਰਿਆਦਾ ਸਿਰਫ ਜਨਮ ਸੰਸਕਾਰ ਹੀ ਲਿਖਿਆ, ਇਹ ਤਾਂ ਲਿਖਿਆ ਨਹੀਂ ਜਨਮ ਤੋਂ ਪਹਿਲਾਂ ਮਾਂ ਕੀ ਕਰੇ। ਬਹੁਤ ਘੱਟ ਘੱਟ ਥਾਵਾਂ ਤੇ ਮਿਲੇਗਾ। ਇਹਨੂੰ ਬਿਲਕੁਲ ਪਲੀਜ਼ ਦੂਜੇ ਪਾਸੇ ਨਾ ਕਿਸੇ ਕੋਈ ਸ਼ਬਦ ਵਰਤ ਲੈ ਵੀ ਇਹ ਕਿਹੜੀਆਂ ਗੱਲਾਂ ਸ਼ੁਰੂ ਹੋ ਗਈਆਂ। ਇਹ ਜੀਵ ਜਿਸ ਵਕਤ ਮਾਂ ਦੇ ਉਦਰ 'ਚ ਨਿਵਾਸ ਕਰੇ, ਮਰਦਿਆਂ ਦੀ ਤਾਂ ਸਾਰੇ ਅਰਦਾਸ ਕਰਨ ਆਉਂਦੇ ਆ, ਜਿੱਦਣ ਘਰ ਜੀਵ ਆਉਂਦਾ ਕਦੀ ਕਿਸੇ ਅਰਦਾਸ ਕੀਤੀ ਏ, ਦਾਤਾ ਜੀ ਕੁੱਖ ਨੂੰ ਭਾਗ ਲੱਗਾ, ਕਿਰਪਾ ਕਰੀ ਇਸ ਕੁੱਖ 'ਚ ਉਹ ਪੈਦਾ ਹੋਵੇ ਜਿਹੜਾ ਤੇਰੀ ਭਗਤੀ ਵਾਲਾ ਹੋਵੇ? ਨਹੀਂ ਕੀਤੀ ਕਦੇ। ਪਰ ਆਪਾਂ ਕਹਾਂਗੇ ਮਰਿਆਦਾ 'ਚ ਕੋਈ ਨਹੀਂ ਲਿਖਿਆ। ਵੇਖੋ ਇਹ ਗੱਲਾਂ, ਮਰਿਆਦਾ ਤਾਂ ਉਹ ਕੁਛ ਮੱਦਾਂ ਨਹੀਂ, ਪਰ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਮੈਂ ਅਰਜ਼ ਕਰਾਂਗਾ, ਜਦੋਂ ਜੀਵ ਮਾਤਾ ਦੇ ਉਦਰ 'ਚ ਨਿਵਾਸ ਕਰੇ, ਮਾਂ ਕੱਲੀ ਬੱਚੇ ਨੂੰ ਆਹਾਰ ਨਹੀਂ ਦਿੰਦੀ, ਮਾਂ ਬੱਚੇ ਨੂੰ ਵਿਚਾਰ ਦੇ ਸਕਦੀ ਏ। ਜਿਉਂ-ਜਿਉਂ ਕੁੱਖ ਵਿੱਚ ਸੰਤਾਨ ਪਲਦੀ ਹੋਵੇ, ਤਿਉਂ-ਤਿਉਂ ਆਪਣੀ ਸੁਰਤ ਨੂੰ ਹਰ ਪਾਸਿਓਂ ਰੋਕ ਕੇ ਆਪਣੇ ਬੱਚੇ ਵੱਲ ਵੀ ਧਿਆਨ ਟਿਕਾ ਕੇ ਉਹਦੀ ਧੜਕਣ ਨਾਲ ਆਪਣੇ ਦਿਲ ਦੀ ਧੜਕਣ 'ਚੋਂ ਵਾਹਿਗੁਰੂ ਪਹੁੰਚਾਏ। ਮੈਂ ਗੁਰੂ ਤੇ ਭਰੋਸਾ ਕਰਕੇ ਕਹਿਣਾ, ਜਨਮ ਲੈਣ ਵਾਲਾ ਰੱਬ ਦਾ ਭਗਤ ਪੈਦਾ ਹੋਵੇਗਾ, ਗੁਰਸਿੱਖ ਪੈਦਾ ਹੋਵੇਗਾ। ਜਨਮ ਲੈਣ ਵਾਲਾ ਆ ਰਿਹਾ ਤੇ ਮਾਂ ਤਾਂ ਵੇਂਦੀ ਫਿਰਦੀ ਨਾਟਕ, ਉਹ ਫਿਲਮਾਂ ਵੇਂਦੀ ਵੀ ਸਾਰੀ ਸਾਰੀ ਰਾਤ। ਖਿਮਾ ਕਰਿਓ, ਜਿਹੜਾ ਉਹ ਕੁੱਖ ਚੋਂ ਪੈਦਾ ਹੋਣਾ, ਕਈਆਂ ਕਹਿਣਾ ਅਨਪੜ੍ਹਤਾ ਵਾਲੀ ਗੱਲ ਕਰਦਾ, ਬਿਲਕੁਲ ਸੱਚ ਜੇ। ਜਿਹੋ ਜਿਹੇ ਫੁਰਨੇ, ਜਿਹੋ ਜਿਹੇ ਖਿਆਲ ਅਸੀਂ ਦਿੰਨੇ ਪਏ। ਮੈਨੂੰ ਆ ਗੁਰਸਿੱਖਾਂ ਪਿਛਲੇ ਦਿਨੀ ਕਿਹਾ ਵੀ ਗੁਰਸਿੱਖੀ ਜੀਵਨ ਬਾਰੇ ਮੈਂ ਬੇਨਤੀ ਕੀਤੀ ਸੀ, ਤੁਸੀਂ ਮੈਨੂੰ ਕੁਝ ਪੁਆਇੰਟ ਦੱਸੋ ਵੀ ਕਿਸ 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 ਪ੍ਰਕਰਨ 'ਚ। ਮੈਂ ਇੱਕ ਬੇਨਤੀ ਕਰਾਂਗਾ, ਸਭ ਤੋਂ ਪਹਿਲਾਂ ਤਾਂ ਸਿੱਖ ਦੇ ਘਰ ਦਾ ਫਰਜ਼ ਹੈ, ਜਿਸ ਘਰ ਦੇ ਵਿੱਚ ਜਿਹਦੀ ਕੁੱਖ ਚੋਂ ਜਨਮ ਲੈਣ ਵਾਲਾ ਖੁਦ ਬਾਪ ਦਾਰੂ ਨਾਲ ਧੁੱਤ ਹੋਇਆ ਪਿਆ ਹੈ, ਕੀ ਸੰਤਾਨ ਤੋਂ ਆਸ ਕਰਨੇ ਆ? ਕੋਈ ਹਰਾ ਹਰਾ ਬੂਟਾ ਰਹਿ ਜੂ। ਜਦੋਂ ਘਰ ਪਤਾ ਹੈ ਵੀ ਜੀਵ ਆਉਂਦਾ ਪਿਆ, ਉਸ ਘਰ ਲਈ ਮਾਹੌਲ ਸਰਜੀਏ। ਅਸੀਂ ਸਿਰਜਣੇ ਜ਼ਰੂਰ ਆ, ਉਹਦੇ ਲਈ ਡੈਕੋਰੇਸ਼ਨ ਕਰ ਦਿੱਤੀ, ਇਸ ਨਵਾਂ ਬੇਬੀ ਆਉਣਾ, ਅਸੀਂ ਸਾਰੇ ਜੀ ਇਕੱਠੇ ਆ। ਉਹ ਪਿਆਰਿਓ ਗੁਰਸਿੱਖੋ, ਉਹਦੇ ਲਈ ਮਟੀਰੀਅਲ ਇਕੱਠਾ ਨਾ ਕਰੋ। ਜੇ ਬੇਬੀ ਨੇ ਆਉਣਾ ਹੈ, ਉਹਦੇ ਲਈ ਗੁਰੂ ਨਾਨਕ ਦਾ ਸ਼ਬਦ ਗਾਓ। ਮਾਂ ਇੰਨੀ ਕੋਈ ਇਬਾਦਤ ਕਰੇ, ਉਹਦੇ ਸਾਰੇ ਫੁਰਨੇ ਮਿਟ ਜਾਣ, ਗੁਰੂ ਗੁਰੂ ਜਪੇ, ਉਹਦੀ ਕੁੱਖ ਚੋਂ ਪੈਦਾ ਹੋਣ ਵਾਲਾ ਭਾਈ ਮਣੀ ਸਿੰਘ ਜੈਸਾ ਹੋਵੇਗਾ, ਭਾਈ ਤਾਰੂ ਸਿੰਘ ਜੀ ਜੈਸਾ ਹੋਵੇਗਾ।
ਇਸੇ ਕਰਕੇ ਜਦੋਂ ਮਹਾਰਾਜ ਜੀ ਨੇ, ਦੇਖੋ ਅਸੀਂ ਸ਼ਬਦ ਪੜ੍ਹਨੇ ਆ, ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਉਹਦੇ ਚ ਇੱਕ ਤੁਕ ਏ, ਉਦਰੈ ਮਾਹਿ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਹੁਣ ਅਸੀਂ ਅਰਥ ਇਹੀ ਕਰਨੇ ਆ ਜੀ ਕਿ ਕੁੱਖ ਸਨ ਤੇ ਮਾਤਾ ਦਾ ਮਨ ਬੜਾ ਖੁਸ਼। ਗੁਰੂ ਗ੍ਰੰਥ ਸਾਹਿਬ ਚੋਂ ਪੁੱਛ ਕੇ ਦੇਖੋ ਕਿਹੜਾ ਵਿਗਾਸ। ਨਾਨਕ ਭਗਤਾਂ ਸਦਾ ਵਿਗਾਸ ਸੁਣਿਐ, ਦੂਖ ਪਾਪ ਕਾ ਨਾਸ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਉਦਰੈ ਮਾਹਿ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਫਿਰ ਪੈਦਾ ਕੌਣ ਹੋਇਆ? ਮਨਮੁਖ ਨਹੀਂ, ਜੰਮਿਆ ਪੂਤ ਭਗਤ ਗੋਬਿੰਦ ਕਾ। ਮਹਾਰਾਜ ਗੁਰੂ ਗੋਬਿੰਦ ਸਿੰਘ ਕਹਿੰਦੇ, ਤਾਤ ਮਾਤ ਮੋਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ, ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮੈਂ ਲਈਆ। ਮਾਂ ਬਾਪ ਦੀ ਇਬਾਦਤ, ਉਹ ਦਿਨ ਸਾਂਭ ਲਈਏ। ਦੂਜੀ ਗੱਲ, ਜਦੋਂ ਪ੍ਰਾਣੀ ਚੜ੍ਹਾਈ ਕਰਦਾ ਹੈ, ਸਾਨੂੰ ਪਤਾ ਹੈ ਵੀ ਹੁਣ ਡਾਕਟਰਾਂ ਨੇ ਕਹਿ ਦਿੱਤਾ, ਵੈਸੇ ਤਾਂ ਕੱਲ੍ਹ ਵੀ ਮੈਂ ਕਿਹਾ ਇਹ ਭਰੋਸਾ ਹੀ ਨਹੀਂ, ਕਿਹਾ ਜਾਣਾ ਕਿ ਮਰਾਂਗੇ। ਉਹਦੇ ਲਈ ਅਸੀਂ ਕੀ ਕਰ ਸਕਨੇ? ਉਹਦੇ ਲਈ ਕੁਝ ਕੀਤਾ ਜਾ ਸਕਦਾ? ਗੁਰੂ ਗ੍ਰੰਥ ਸਾਹਿਬ ਕਹਿੰਦੇ ਬਹੁਤ ਕੁਝ ਕੀਤਾ ਜਾ ਸਕਦਾ। ਉਹਦੇ ਸੁਰਤ ਜੋੜਨ ਵਿੱਚ ਸਹਾਇਕ ਹੋ। ਫਿਰ ਸੁਣਿਓ, ਸੁਰਤ ਜੋੜਨ ਚ ਕਿਵੇਂ? ਪਤਾ ਹੈ ਮੰਜੇ ਤੇ ਪਿਆ ਹੈ, ਸਾਡੇ ਲੋਕ ਅਕਸਰ ਉਹਦੀ ਸੁਰਤ ਨੂੰ ਮੋਹ ਵੱਲ ਖਿੱਚਦੇ ਆ ਮਰਨ ਵੇਲੇ। ਨਿੱਕਾ ਜਿਹਾ ਨਿਆਣਾ ਲਾਤਾ, ਬਾਪੂ ਜੀ ਪਛਾਣਿਆ ਜੇ ਕਿਹੜਾ? ਉਹ ਵਿਚਾਰਾ ਅੱਧਾ ਗਲੇ ਚੋਂ ਆਵਾਜ਼ ਨਿਕਲਦੀ ਕਿ ਦੋਹਤਾ ਪੋਤਾ ਕਹਿੰਦਾ ਪਛਾਣ ਲਿਆ। ਇਹਨੇ ਕੀ ਦੇਣਾ, 4 ਸਾਲ ਦੇ ਨੇ, ਕੀ ਪਛਾਣਨਾ ਚਾਹੁੰਦੇ ਉਹਨੂੰ? ਪੁੱਤਰ ਆ ਗਿਆ, ਪਛਾਣਿਆ ਜੇ? ਧੀ ਆ ਗਈ, ਪਛਾਣਿਆ ਜੇ? ਉਹ ਗੁਰਮੁਖੋ, ਉਹਦੇ ਕੰਨਾਂ 'ਚ ਵਾਹਿਗੁਰੂ ਬੋਲੋ ਤੇ ਉਹਨੂੰ ਕਹੋ, ਬਾਪੂ ਕਿਤੇ ਪਹਿਚਾਣ ਕਦੀ ਸੰਗਤ ਜਾ ਕੇ ਵਾਹਿਗੁਰੂ ਕਿਹਾ ਸੀ? ਉਹਦੀ ਸੁਰਤ ਨੂੰ ਅਸੀਂ ਖਿੰਡਾਨੇ ਪਏ ਹਾਂ। ਉਹ ਵਿਚਾਰਾ ਇਹ ਪੋਤਰੇ ਨੂੰ ਵੇਂਹਦਾ, ਇੱਕੋ ਦਮ ਹੌਕਾ ਲੈਂਦਾ, ਠਾਹ ਕਰਕੇ ਨਾਲ ਹੀ ਮਰ ਜਾਂਦਾ, ਅਗਲਾ ਸਫ਼ਰ ਵੀ ਗਵਾ ਦਿੱਤਾ।